ਵਾਹੁਣ ਵਾਲਾ ਤਾਂ ਆਈ ਤੇ ਗੇਅਰ ਹੀ ਪਤਾ ਨੀ ਕਿਹੜਾ ਠੋਕੀ ਫਿਰਦਾ, ਹਾਲ ਹੀ ਨਾਲ ਉੱਤੋਂ ਤੇ ਲਈ ਫਿਰਦਾ ਹੋਵੇ। ਹੂੰ ਪਰਫਾਰਮੈਂਸ ਵੇਖੋ ਆਪਣੇ ਟਰੈਕਟਰ ਦੀ, ਇੰਡੋ ਫਾਰਮ ਤੀਹ ਸੱਠ ht ਤੇ ਹੱਲਾਂ ਗਿਆਰਾਂ ਜੇ, ਝੂਠ ਨਹੀਂ ਆਪਾਂ ਮਾਰਦੇ, ਕਿਉਂਕਿ ਤੇਰਾਂ ਆਪਣੇ ਕੋਲ ਹੈਗੀਆਂ ਨਹੀਂ, ਪਹਿਲੇ ਟਰੈਕਟਰ ਦੀਆਂ ਹੱਲਾਂ ਨੇ। ਪਰ ਮੈਨੂੰ ਲੱਗਦਾ ਬਾਈ ਦੂਜੇ ਹਾਈ 'ਚ ਹੀ ਵਾਹੀ ਹੋਈ ਜਾਂਦਾ। ਤੇ ਹਲ ਤੁਹਾਨੂੰ ਲੱਗਦੇ ਵਿਖਾ ਦਿੰਨੇ ਆ ਕਿੰਨੇ ਲੱਗਦੇ ਆ, ਚੈੱਕ ਕਰ ਲਿਆ ਜੀ। ਇਹ ਨਹੀਂ ਵੀ ਬਾਅਦ ਚ ਤੁਸੀਂ ਆਖੋ ਵੀ ਹਲ ਸ਼ਾਇਦ ਉੱਤੇ ਉੱਤੇ ਲਈ ਫਿਰਦਾ ਹੋਵੇ। ਠੀਕ ਆ ਨਾ? ਹਲ ਤੁਹਾਨੂੰ ਵਿਖਾਉਣੇ ਆ, ਵੇਖ ਲਓ, ਚੈੱਕ ਕਰੋ, ਵੇਖ ਲਓ। ਠੀਕ ਆ, ਫੇਰ ਨਾ ਆਖਿਆ ਜੀ ਉੱਤੇ ਉੱਤੇ ਲਈ ਫਿਰਦਾ ਬਾਈ। ਆਹ ਮੋੜ ਤੋਂ ਜ਼ਰੂਰ ਚੁੱਕਦਾ, ਕਿਉਂਕਿ ਉਹ ਦੂਜੇ ਹਾਈ 'ਚ ਟਰੈਕਟਰ ਆ ਤੇ ਉਹ ਰੇਸ ਮੱਠੀ ਕਰ ਲੈਂਦਾ। ਇਹ ਡਰਾਈਵਰ ਨਵਾਂ ਸਾਡਾ ਥੋੜਾ ਜਿਹਾ, ਬਾਕੀ ਫਿਰ ਲੀਵਰ ਥੱਲੇ ਸੁੱਟ ਦਿੰਦਾ ਕਰਮ ਵਾਲਾ, ਵੇਖ ਲਓ ਜਾਂਦੇ। ਠੀਕ ਆ ਨਾ?